ਸਬ ਡਿਵੀਜ਼ਨ ਭਿੱਖੀਵਿੰਡ ਦੇ ਥਾਣਾ ਕੱਚਾ ਪੱਕਾ ਦੀ ਹਦੂਦ ਅੰਦਰ ਪੈਂਦੇ ਪਿੰਡ ਭੈਣੀ ਗੁਰਮੁਖ ਸਿੰਘ ਤੋਂ ਅਨੋਖਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਗੱਦੀ ਲਗਾਉਣ ਵਾਲੇ ਬਾਬੇ ਵੱਲੋਂ ਭੱਠੇ ਤੇ ਮਜ਼ਦੂਰੀ ਕਰਦੇ ਗਰੀਬ ਪਰਿਵਾਰ ਨੂੰ ਝਾਂਸੇ ਦੇ ਵਿੱਚ ਲੈ ਕੇ 2.5 ਲੱਖ ਰੁਪਏ ਠੱਗਣ ਦਾ ਮਾਮਲਾ ਸਾਹਮਣੇ ਆਇਆ। ਪੀੜਤ ਪਰਿਵਾਰ ਦੇ ਬਲਜੀਤ ਸਿੰਘ ਅਤੇ ਅਮਨਦੀਪ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜਸਪਾਲ ਸਿੰਘ ਉਰਫ ਜੱਸਾ ਬਾਬਾ ਨੇ ਸਾਡੇ ਨਾਲ 2.5 ਲੱਖ ਰੁਪਏ ਦੀ ਠੱਗੀ ਕੀਤੀ ਹੈ। ਉਕਤ ਜਸਪਾਲ ਸਿੰਘ ਉਰਫ ਜੱਸਾ ਬਾਬਾ ਘਰ ਵਿੱਚ ਗੱਦੀ ਲਗਾਉਂਦਾ ਤੇ ਪੁੱਛਾਂ ਦੇਣ ਦਾ ਕੰਮ ਵੀ ਕਰਦਾ। ਉਹਨਾਂ ਕਿਹਾ ਹੈ ਕਿ ਜਿਸ ਕੋਲ ਸਾਡਾ ਪਰਿਵਾਰ ਵੀ ਜਾਣ ਲੱਗ ਪਿਆ, ਜਿਸ ਤੋਂ ਬਾਅਦ ਬਾਬੇ ਨੇ ਕਿਹਾ ਕਿ ਮੇਰੇ ਵੱਡੇ ਅਫਸਰਾਂ ਦੇ ਨਾਲ ਗੱਲਬਾਤ ਹੈ ਤੇ ਮੈਂ ਤੁਹਾਡੇ ਲੜਕੇ ਨੂੰ ਰੇਲਵੇ ਦੇ ਵਿੱਚ ਭਰਤੀ ਕਰਵਾ ਦੇਵਾਂਗਾ, ਤੇ ਜਸਪਾਲ ਸਿੰਘ ਨੇ ਸਾਨੂੰ ਭਰੋਸੇ ਦੇ ਵਿੱਚ ਲੈ ਕੇ ਸਾਡੇ ਤੋਂ 2.5 ਲੱਖ ਦੀ ਠੱਗੀ ਕੀਤੀ ਹੈ। ਉਹਨਾਂ ਵੱਲੋਂ ਫਿਲਹਾਲ ਹੁਣ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਵੀਰ ਜੀ, ਕੀ ਨਾਂ ਤੁਹਾਡਾ?
ਬਲਜੀਤ ਸਿੰਘ ਵੀਰ ਜੀ।
ਕਿਹੜਾ ਪਿੰਡ ਜੀ?
ਭੈਣੀ ਗੁਰਮੁਖ ਸਿੰਘ।
ਵੀਰ ਜੀ, ਕੀ ਮਸਲਾ ਹੈ?
ਮਸਲਾ ਇਹੋ ਪੈਸਿਆਂ ਦਾ ਹੈ ਜੀ।
ਇਹ ਕਿਹਨੂੰ ਪੈਸੇ ਦਿੱਤੇ ਸੀ ਤੁਸੀਂ?
ਬਾਬੇ ਜਸਪਾਲ ਸਿੰਘ ਨੂੰ ਜੀ।
ਕਿਹੜੇ ਕੰਮ ਲਈ ਦਿੱਤੇ ਸੀ?
ਕੰਮ ਨੂੰ ਨੌਕਰੀ ਬਦਲੇ।
ਇਹ ਕਿ ਨੌਕਰੀ ਕਿਹਨੂੰ ਦਵਾਉਣੀ ਸੀ?
ਭਰਾ ਨੂੰ ਛੋਟੇ ਨੂੰ।
ਅੱਛਾ ਜੀ, ਤੇ ਕੀ ਉਹ ਆਂਦੇ ਹੁਣ?
ਉਹ ਮੁੱਕਰਦੇ ਆ ਵੀ ਦਿੰਦੇ ਨਹੀਂ ਆਂਦੇ।
ਤੇ ਇਸ ਸਬੰਧ ਦੇ ਵਿੱਚ ਕੋਈ ਦਰਖਾਸਤ ਦਿੱਤੀ ਆ?
ਹਾਂਜੀ, ਦਿੱਤੀ ਆ ਜੀ ਡੀਐਸਪੀ ਸਾਹਿਬ ਨੂੰ।
ਇਹ ਕਿੱਥੇ?
ਭਿੱਖੀਵਿੰਡ।
ਭਿੱਖੀਵਿੰਡ ਡੀਐਸਪੀ ਨੂੰ ਦਰਖਾਸਤ ਦਿੱਤੀ ਆ?
ਹਾਂਜੀ।
ਤੇ ਕੀ ਮੰਗ ਕਰਦੇ ਜੇ?
ਮੰਗ ਅਸੀਂ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ, ਸਾਡੇ ਪੈਸੇ ਵਾਪਸ ਕਰੇ।
ਕੌਣ?
ਜਸਪਾਲ ਸਿੰਘ।
ਠੀਕ ਹੈ ਜੀ।
ਕੀ ਨਾਮ ਵੀਰ ਜੀ ਤੇ ਕਿਹੜਾ ਪਿੰਡ ਜੀ?
ਆਪਣਾ ਪਿੰਡ ਭੈਣੀ ਗੁਰਮੁਖ ਸਿੰਘ, ਅਮਨਦੀਪ ਮੇਰਾ ਨਾਮ ਹੈ ਜੀ।
ਤੇ ਜਿਹੜੀ ਤੁਹਾਡੇ ਨਾਲ ਕਹਿ ਰਹੇ ਜੇ ਠੱਗੀ ਹੋਈ ਆ, ਕਿਹਦੇ ਸਬੰਧ 'ਚ ਹੋਈ ਤੇ ਕਿੱਦਾਂ ਹੋਈ ਆ?
ਇਹ ਹੈ ਜੀ ਜੱਸਾ ਵਾ ਬਾਬਾ ਪੀਰਾਂ ਦੀ ਗੱਦੀ ਲਾਉਂਦਾ ਵਾ ਅਤੇ ਉਹਦੇ ਕੋਲ ਵੀ ਸੰਗਤ ਆਉਂਦੀ ਸੀ, ਪੁੱਛਾਂ ਦੱਸਾਂ ਦਾ ਕੰਮ ਕਰਦਾ ਅਤੇ ਮੈਂ ਵੀ ਉਹਦੇ ਕੋਲ ਜਾਂਦਾ ਹਾਂ। ਉਹਨੇ ਮੈਨੂੰ ਭਲਚੇ 'ਚ ਲਿਆ ਕੇ ਕਹਿੰਦਾ ਵੀ ਇਸ ਤਰ੍ਹਾਂ ਮੁੰਡੇ ਭਰਤੀ ਹੁੰਦੇ ਰੇਲਵੇ 'ਚ, ਆਪਾਂ ਕਰਾਉਂਦੇ ਹਾਂ ਅਤੇ ਤੂੰ ਵੀ ਆਉਣਾ ਤਾਂ ਦੱਸ। ਅਤੇ ਸਾਨੂੰ ਭਲਚੇ 'ਚ ਲਿਆ ਕੇ ਅਤੇ ਉਹਨੇ ਸਾਡੇ ਤੋਂ ਮਤਲਬ 3 ਲੱਖ ਰੁਪਈਆ ਲਿਆ ਵਾ ਜੀ। ਮਤਲਬ ਬੇਰੁਜ਼ਗਾਰੀ ਆ, ਅਸੀਂ ਭੱਠੇ ਦਾ ਕੰਮ ਕਰਦੇ, ਮਿਹਨਤ ਮਜ਼ਦੂਰੀ ਵਾਲੇ ਬੰਦੇ ਹਾਂ ਅਤੇ ਅਸੀਂ ਵਿਆਜੀ ਫੜ ਫੜ ਕੇ ਕਿਤੋਂ ਵੀ ਕਰ ਕਰਕੇ ਨਾ ਅਤੇ ਇਹਨੂੰ ਅਸੀਂ ਦਿੱਤੇ ਪੈਸੇ।
ਕਿੰਨਾ ਚਿਰ ਹੋ ਗਿਆ ਜਿਹੜਾ ਤੁਸੀਂ ਪੈਸੇ ਦਿੱਤੇ ਆ ਤੇ ਮਤਲਬ ਕਿੰਨੇ ਪੈਸੇ ਦਿੱਤੇ ਆ?
ਇਹ ਜੀ 6-7 ਸਾਲ ਹੋ ਚੱਲੇ ਆ ਅਤੇ 3 ਲੱਖ ਰੁਪਈਆ ਦਿੱਤਾ, ਵਿਆਜੀ ਫੜ ਕੇ ਦਿੱਤੇ ਆ।
ਤੇ ਇੰਨਾ ਚਿਰ ਹੋ ਗਿਆ, ਤੁਸੀਂ ਫਿਰ ਇਸ ਸੰਬੰਧੀ ਕਿਸੇ ਨੂੰ ਕੋਈ ਦਰਖਾਸਤ ਜਾਂ ਕਿਸੇ ਨੂੰ ਕੋਈ ਦੱਸਿਆ ਨਹੀਂ?
ਦੱਸਿਆ ਹੈ ਜੀ, ਪਿੰਡ ਦੇ ਮੋਹਤਬਾਰਾਂ ਕੋਲ ਹੀ ਅਸੀਂ ਗੱਲ ਕਰਨੀ ਆ, ਮਾਤੜ ਬੰਦੇ ਹਾਂ ਅਤੇ ਮਤਲਬ ਉਹਨਾਂ ਕੋਲ ਗੱਲ ਕੀਤੀ ਸੀ, ਉਹਨਾਂ ਨੂੰ ਦਰਖਾਸਤ ਦਵਾਈ, ਦਰਖਾਸਤਾਂ ਅੱਜ ਤੀਕ ਵਾਧੂ ਦਿੱਤੀਆਂ ਵਾ, ਪਰ ਕਰਾਰਨਾਮਾ ਵੀ ਹੋਇਆ ਸੀ, ਕਰਾਰਨਾਮਾ ਕਰਕੇ ਅਤੇ ਉਹ ਮੁੱਕਰ ਜਾਂਦਾ ਵਾ, ਆਪਣੇ ਪਿੰਡ ਦੇ ਜ਼ਿਮੀਂਦਾਰ ਹੀ ਮੁਕਰਾ ਦਿੰਦੇ ਆ ਜੀ।
ਕਰਾਰਨਾਮੇ ਦੇ ਵਿੱਚ ਕੀ ਫੈਸਲਾ ਹੋਇਆ ਹੈ ਤੁਹਾਡਾ?
ਕਰਾਰਨਾਮੇ ਦੇ ਵਿੱਚ ਫੈਸਲਾ ਹੋਇਆ ਸੀ ਜੀ, ਮਤਲਬ 3 ਲੱਖ ਰੁਪਈਆ ਦਿੱਤਾ ਸੀ ਅਤੇ 2.5 ਲੱਖ ਰੁਪਈਆ ਮਤਲਬ ਕਰਾਰਨਾਮੇ ਦੇ ਵਿੱਚ ਲਿਖਿਆ ਹੋਇਆ ਸੀ ਵੀ ਮਤਲਬ ਜ਼ਿਮੀਂਦਾਰਾਂ ਨੇ, ਜਿਹੜੇ ਮੋਹਤਬਾਰ ਬੰਦੇ, ਉਹਨਾਂ ਨੇ ਕਰਾਰਨਾਮਾ ਕਰਾਇਆ ਸੀ।
ਤੇ ਵਿੱਚ ਜਿਹੜਾ ਕਰਾਰਨਾਮੇ ਦੇ ਪਿੰਡ ਦੇ ਮੋਹਤਬਰਾਂ ਦੇ ਸਾਈਨ ਹੋਏ ਆ?
ਹਾਂਜੀ, ਹੋਇਆ ਜੀ।
ਜਿਹੜੇ ਬੰਦਿਆਂ ਦੇ ਸਾਈਨ ਹੋਏ ਉਹ ਅੱਜ ਪਿੰਡ 'ਚ ਮੌਜੂਦ ਹੈਗੇ ਆ?
ਮੌਜੂਦਾ ਹੈਗੇ ਆ ਜੀ, ਬਿਲਕੁਲ ਹੈਗੇ ਆ ਜੀ।
ਵਿੱਚ ਕੋਈ ਮੋਹਤਬਰ ਵਿਅਕਤੀ ਵੀ ਹੈਗਾ ਸੀ ਉਦੋਂ ਦਾ?
ਹਾਂਜੀ ਹੈਗਾ ਜੀ, ਸਰਪੰਚ ਸਾਹਿਬ ਪਿੰਡ ਦੇ ਮੋਹਤਬਾਰ ਸੀ ਜੀ, ਨਾਲ ਹੀ ਸਾਡੇ।
ਕੀ ਨਾਂ ਸੀ ਸਰਪੰਚ ਦਾ?
ਸਤਨਾਮ ਸਿੰਘ ਸਰਪੰਚ ਸੀ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ, ਮਾਤੜ ਬੰਦੇ ਹਾਂ, ਵਿਆਜੀ ਫੜ ਕੇ ਦਿੱਤੇ ਆ ਅਤੇ ਸਾਨੂੰ ਮਤਲਬ ਪੈਸੇ ਦਵਾਏ ਜਾਣ, ਮਤਲਬ ਬਹੁਤ ਥੱਲੇ ਲੱਗੇ ਅਸੀਂ।
ਜਦੋਂ ਤੁਹਾਨੂੰ ਫਿਰ ਉਹਨੇ ਕਹਿ ਤਾ ਵੀ ਤੁਹਾਨੂੰ ਭਰਤੀ ਕਰਾਉਣਾ, ਤੁਸੀਂ ਪੈਸੇ ਦੇ ਦਿੱਤੇ ਉਹਨੂੰ, ਉਸ ਤੋਂ ਬਾਅਦ 'ਚ ਜਿਹੜਾ ਤੁਹਾਨੂੰ ਭਰਤੀ ਵਿਖਾਈ ਗਈ, ਕੋਈ ਵਰਦੀ ਦਿੱਤੀ ਗਈ ਜਾਂ ਤੁਹਾਨੂੰ ਕੋਈ ਮਤਲਬ ਜੁਆਇਨਿੰਗ ਕਰਾਈ ਗਈ ਹੈ ਕਿ ਕੀ ਤੁਹਾਨੂੰ ਲਾਰਾ ਲੱਪਾ ਕਿੱਦਾਂ ਲੱਗਦਾ ਰਿਹਾ?
ਹਾਂਜੀ। ਇਹ ਮਤਲਬ ਕਿ ਇਹਨਾਂ ਵਰਦੀ ਸਾਨੂੰ ਦਿੱਤੀ ਸੀ ਜੀ ਅਤੇ ਕਹਿੰਦੇ ਸੀ ਵੀ ਮਤਲਬ ਰੇਲਵੇ 'ਚ ਭਰਤੀ ਹੋਣਾ ਵਾ ਅਤੇ ਬਾਅਦ 'ਚ ਸਾਨੂੰ ਕਦੀ ਕਿਤੇ ਖੜ੍ਹਦੇ, ਕਦੀ ਕਿਤੇ। ਉੱਥੋਂ ਪ੍ਰਾਈਵੇਟ ਬ੍ਰਿਜ ਤਿਆਰ ਹੁੰਦੇ ਸੀ ਜੀ ਸੀਮਿੰਟ ਵਾਲੇ, ਮਿਸਤਰੀਆਂ ਦੇ ਨਾਲ ਕੰਮ ਕਰਦੇ ਹਾਂ। ਉੱਥੇ ਅਸੀਂ ਲਾਇਆ ਮਹੀਨਾ ਕੁ ਅਤੇ ਜੇ ਅਸੀਂ ਮੈਂ ਸੋਚਿਆ ਵੀ ਜੇ ਮਿਸਤਰੀ ਨਾਲ ਕੰਮ ਕਰਨਾ ਫਿਰ ਪਿੰਡ ਵੀ ਕਰ ਸਕਦਾ ਵਾਂ ਜੀ। ਵੀ ਮਤਲਬ ਉਸ ਤੋਂ ਬਾਅਦ ਉਹ ਮੁੱਕਰ ਗਿਆ ਸੀ ਜੀ।
ਨਹੀਂ, ਫਿਰ ਜਦੋਂ ਤੁਸੀਂ ਕਹਿਣ ਲੱਗੇ ਵੀ ਤੂੰ ਪੈਸੇ ਲਏ ਆ ਭਰਤੀ ਕਰਾਉਣ ਦੇ ਨਾਂ ਤੇ, ਫਿਰ ਕੀ ਤੁਹਾਨੂੰ ਜਵਾਬ ਮਿਲਦਾ ਰਿਹਾ?
ਹਾਂ, ਜਵਾਬ ਇਹੋ ਮਿਲਦਾ ਰਿਹਾ ਜੀ, ਉਹ ਕਹਿੰਦਾ ਜੀ ਮੇਰੇ ਕੋਲ ਤਾਂ ਕੱਖ ਨਹੀਂ ਹੈਗਾ, ਉੱਥੇ ਤੈਨੂੰ ਜਿੱਥੇ ਘੱਲਿਆ ਸੀ ਤੂੰ ਉੱਥੋਂ ਆ ਗਿਆ, ਜੇ ਉੱਥੇ ਜਾਣਾ ਕੰਮ ਕਰਨਾ ਉੱਥੇ ਤਾਂ ਵੇਖ ਲਓ, ਨਹੀਂ ਤਾਂ ਸਪਸ਼ਟ ਮੁੱਕਰ ਗਏ ਜੀ।
ਇਹ ਜਿਹੜਾ ਤੁਸੀਂ ਕਹਿਣ ਡਏ ਜੇ ਜਿਹੜੇ ਬੰਦੇ ਨੇ ਠੱਗੀ ਮਾਰੀ ਆ, ਇਹ ਕਿੱਥੋਂ ਦਾ ਰਹਿਣ ਵਾਲਾ ਵਾ ਤੇ ਤੁਹਾਡਾ ਇਹਦੇ ਨਾਲ ਰਾਬਤਾ ਕਿੱਦਾਂ ਹੋਇਆ?
ਇਹ ਜੀ ਸਾਡੇ ਪਿੰਡ ਦਾ ਹੀ ਰਹਿਣ ਵਾਲਾ ਜੱਸਾ ਬਾਬਾ ਵਾ, ਪੀਰਾਂ ਦੀ ਗੱਦੀ ਲਾਉਂਦਾ, ਸਾਡੇ ਪਿੰਡ ਦਾ ਹੀ ਰਹਿਣ ਵਾਲਾ ਵਾ ਜੀ।
ਤੇ ਕਿ ਤੁਹਾਡਾ ਰਾਬਤਾ ਕਿੱਦਾਂ ਹੋਇਆ ਇਹਦੇ ਨਾਲ?
ਰਾਤ ਤਾਂ ਇੱਦਾਂ ਹੀ ਜੀ, ਪੁੱਛਾਂ ਦੱਸਾਂ ਦਾ ਕੰਮ ਕਰਦਾ ਸੀ ਅਤੇ ਉਹਦੇ ਕੋਲ ਸੰਗਤ ਆਉਂਦੀ ਸੀ ਅਤੇ ਮਾਤੜ ਬੰਦੇ ਅਸੀਂ ਵੀ ਜਾਣ ਲੱਗ ਪਏ ਵੀ ਮਹਾਰਾਜ ਚਲੋ ਸਾਡੇ 'ਤੇ ਵੀ ਕਿਰਪਾ ਕਰੇ। ਬਾਕੀ ਇਹਨੇ ਸਾਡੇ ਨਾਲ ਕਿਰਪਾ ਤਾਂ ਕੀਤੀ ਨਹੀਂ, ਅਸੀਂ ਠੱਗੀ ਮਾਰ ਲਈ ਆ ਜ਼ਰੂਰ।
ਇੱਕ ਜਿਹੜਾ ਤੁਸੀਂ ਆਪਦੇ ਪਿਤਾ ਦੀ ਫੋਟੋ ਦਿਖਾ ਰਹੇ ਸੀ, ਉਹ ਕੀ ਮਸਲਾ?
ਉਹ ਮਸਲਾ ਜੀ ਇਹ ਜੀ, ਇਹਨੂੰ ਜਦੋਂ ਠੱਗੀ ਮਾਰੀ ਸੀ ਅਤੇ ਇਸ ਤੋਂ ਬਾਅਦ ਉਹਨੇ ਕਿਹਾ ਸੀ ਵੀ ਮੈਂ ਤੁਹਾਨੂੰ ਥਾਂ ਦਊਂਗਾ, ਅੱਧ ਪਚੱਧ ਭਾਵੇਂ ਦੇਵਾਂ, ਤੁਹਾਡੇ ਪੈਸੇ ਮੋੜੂੰਗਾ। ਫਿਰ ਉਸ ਤੋਂ ਬਾਅਦ ਉੱਕਾ ਮੁੱਕਰ ਗਿਆ ਅਤੇ ਫਿਰ ਉਹਨੇ ਮਤਲਬ ਹੌਕਾ ਖਿੱਚ ਗਏ ਸਾਡੇ ਪਾਪਾ ਜੀ ਅਤੇ ਉਹਨਾਂ ਦੀ ਡੈਥ ਹੋ ਗਈ ਜੀ।
ਇਹ ਜਿਹੜੀ ਕਰਾਰਨਾਮਾ ਹੋਇਆ, ਉਹ ਕਿਹੜੀ ਜਗ੍ਹਾ ਤੇ ਬੈਠ ਕੇ ਹੋਇਆ ਤੁਹਾਡਾ?
ਉਹ ਬੈਠ ਕੇ ਭਿੱਖੀਵਿੰਡ ਹੋਇਆ ਸੀ ਜੀ, ਬੈਠ ਕੇ ਥਾਣੇ ਦੇ ਵਿੱਚ।
ਠੀਕ।